ਪਿਛਲੇ ਵਲੌਗ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ ਇੰਗਲੈਂਡ ਦੇ ਪਿੰਡਾਂ ਤੋਂ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹਨਾਂ ਦਾ ਪੁਰਾਣਾ ਪੇਂਡੂ ਇਲਾਕਾ ਕਿ ਅੰਗਰੇਜ਼ਾਂ ਦਾ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਰਹਿਣ ਸਹਿਣ ਸੀਗਾ ਉਹ ਕਿਹੋ ਜਿਹਾ ਸੀਗਾ। ਅਸੀਂ ਲੰਡਨ ਤੋਂ ਤਕਰੀਬਨ ਸੌ ਕੁ ਮਾਈਲ ਦੂਰ ਆਏ ਹੋਏ ਹਾਂ ਤੇ ਇੱਥੇ ਸਟੋਨਹੈਂਜ ਨਾਮ ਦੀ ਇੱਕ ਜਗ੍ਹਾ ਹੈ, ਬਹੁਤ ਜ਼ਿਆਦਾ ਮਸ਼ਹੂਰ ਹੈ। ਕਾਫੀ ਸਾਰੇ ਟੂਰਿਸਟ ਇਹ ਜਗ੍ਹਾ ਨੂੰ ਦੇਖਣ ਆਉਂਦੇ ਆ। ਪਿੱਛੇ ਸਾਡੀਆਂ ਗੱਡੀਆਂ ਜਿੰਨੀਆਂ ਖੜੀਆਂ, ਇਹਨਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਕੁ ਪਪੂਲਰ ਪਲੇਸ ਹੈ। ਸੋ ਕਿਹੋ ਜਿਹੀ ਹੈ, ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਤੇ ਨਾਲ ਨਾਲ ਦਿਖਾਉਂਦੇ ਹਾਂ ਅੱਜ ਦੇ ਵਲੌਗ ਤੁਹਾਨੂੰ ਕਿ ਕਿਹੋ ਜਿਹੀ ਇਹਨਾਂ ਦੀ ਪੁਰਾਣੇ ਸਮੇਂ ਜ਼ਿੰਦਗੀ ਸੀ। ਇਹ ਸਾਰੀ ਜਗ੍ਹਾ ਕੰਟਰੀ ਸਾਈਡ ਹੈ ਜੀ, ਤੇ ਜਮਾਂ ਰਸਤੇ 'ਚ ਕਾਫੀ ਸਾਰੇ ਪਿੰਡ ਆਏ ਆ, ਜਿਵੇਂ ਤੁਹਾਨੂੰ ਦੱਸਿਆ ਹੈ ਹੀ ਪਿੰਡਾਂ ਵਾਲਾ ਇਲਾਕਾ ਤੇ ਸ਼ਹਿਰਾਂ ਦੀ ਵਸੋਂ ਤੋਂ ਦੂਰ ਦਰਾਡੇ। ਤੇ ਆਪਣੇ ਨਾਲ ਪਿਛਲੇ ਵਲੌਗ 'ਚ ਵੀ ਤੁਸੀਂ ਇਹਨਾਂ ਨੂੰ ਮਿਲੇ ਹੋਣੇ, ਬਾਈ ਕੁਲਵੰਤ ਹੋਣੀ, ਇਹਨਾਂ ਦੇ ਨਾਲ ਤੁਰ ਫਿਰ ਰਹੇ ਆ। ਇਹਨਾਂ ਦਾ ਏਰੀਆ ਇਹ ਸਾਰਾ, ਤੇ ਉਹ ਉਥੇ ਪਾਸੇ ਇਹਨਾਂ ਦੇ ਜਿਹੜਾ ਐਂਟਰੈਂਸ ਹੈ, ਮੇਨ ਏਰੀਆ, ਸ਼ਾਇਦ ਟਿਕਟ ਹੈ ਜਾਂ ਕਿਵੇਂ ਆ, ਉੱਥੇ ਜਾ ਕੇ ਦੇਖਦੇ ਆ। ਉਦੋਂ ਬਾਅਦ ਚ ਨੇੜੇ ਜਾ ਕੇ ਫਿਰ ਦਿਖਾਵਾਂਗੇ। ਇਹ ਅਸੀਂ ਪਹੁੰਚੇ ਹਾਂ ਸਭ ਤੋਂ ਪਹਿਲਾਂ ਰਿਸੈਪਸ਼ਨ ਏਰੀਆ ਤੇ, ਤੇ ਇੱਥੋਂ ਟਿਕਟ ਲੈਣੀ ਹੈ। ਪੱਚੀ ਕੁ ਮੇਰੇ ਖਿਆਲ ਚ ਪਤਾ ਨਹੀਂ ਤੀਹ ਪਾਉਂਡ ਇਹਦੀ ਟਿਕਟ ਹੈਗੀ, ਇਹਦੀ ਐਂਟਰੈਂਸ ਫੀਸ ਹੈ ਜੇ ਤੁਸੀਂ ਇਹਦੇ ਅੰਦਰ ਜਾ ਕੇ ਦੇਖਣਾ ਹੈਗਾ। ਤੇ ਆਪਣਾ ਕੋਈ ਛੱਬੀ ਸੌ ਰੁਪਏ ਇੰਡੀਆ ਦਾ ਬਣਦਾ। ਤੇ ਉਹ ਆਹ ਜਗ੍ਹਾ ਦਾ ਨਾਮ ਹੈ ਇਹਦਾ, ਉਹ ਸਾਹਮਣੇ ਲਿਖਿਆ ਨਾ ਸਟੋਨਹੈਂਜ, ਸਟੋਨਹੈਂਜ ਇਹ ਜਗ੍ਹਾ ਦਾ ਨਾਮ ਹੈ। ਤੇ ਬੰਦੇ ਆਪਣੇ ਲਾਗੇ ਲਾਈਨ 'ਚ, ਤੇ ਟਿਕਟ ਲੈ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਤੇ ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਉਦੋਂ ਬਾਅਦ ਚੋਂ। ਇਹ ਆ ਗਈਆਂ ਜੀ ਟਿਕਟਸ, ਤੇ ਸਾਨੂੰ ਪਈਆਂ ਇੱਕ ਸੌ ਸਤਾਰਾਂ ਪਾਉਂਡ ਦੀਆਂ, ਸਾਰਿਆਂ ਦੀਆਂ ਇੱਕ ਸੌ ਸਤਾਰਾਂ ਦੀਆਂ ਆਈਆਂ। ਤੇ ਆਹ ਮੇਨ ਚੀਜ਼ ਹੈ ਜਿਹੜੀ ਅਸੀਂ ਦੇਖਣ ਜਾਣੀ ਹੈਗੀ, ਤੇ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਵੈਸੇ ਇੱਥੋਂ ਵੀ ਇਹ ਕਾਫੀ ਜ਼ਿਆਦਾ ਦੂਰ ਆ, ਤੇ ਪਰ ਸਾਨੂੰ ਇਹਦੇ 'ਚ ਜਾਣਾ ਪੈਣਾ ਬੱਸ 'ਚ। ਬੱਸ ਵੀ ਕੁਛ ਹੱਦ ਤੱਕ ਲੈ ਕੇ ਜਾਂਦੀ ਹੈਗੀ। ਤੇ ਅੱਜ ਵੀ ਇਹਨਾਂ ਨੇ ਪੁਰਾਣਾ ਉਵੇਂ ਸਾਂਭ ਕੇ ਰੱਖਿਆ ਹੋਇਆ ਹੈਗਾ, ਜਿਵੇਂ ਆਪਣੇ ਕਰਤਾਰਪੁਰ ਸਾਹਿਬ ਲੈ ਕੇ ਜਾਂਦੇ ਨਾ ਬੱਸਾਂ 'ਚ, ਤੇ ਐਵੇਂ ਇਹ ਵੀ ਬੱਸਾਂ 'ਚ ਲੈ ਕੇ ਜਾਂਦੇ ਮੈਨੂੰ ਲੱਗਦਾ। ਆਹ ਲਓ ਖੁਸ਼ੀ, ਸਾਂਭੋ ਟਿਕਟ। ਪੈਸੇ ਕਾਰਡ ਤੋਂ ਦਿੱਤੇ ਸੀ?
ਉੱਥੇ ਆਡੀਓ ਗਾਈਡ ਲਈ? ਹਾਂਜੀ।
ਪੈਸੇ ਕਾਰਡ ਤੋਂ ਕਿ ਕੈਸ਼?
ਨਹੀਂ ਨਹੀਂ, ਕਾਰਡ।
ਓਕੇ ਚਲੋ।
ਰਿਪਨ, ਉੱਥੇ ਆਡੀਓ ਗਾਈਡ ਸੀ ਜੇ ਤੁਸੀਂ ਸਕੈਨ ਕਰ ਲਓ।
ਆਡੀਓ ਗਾਈਡ ਦੇ ਅਲੱਗ ਤੋਂ ਪੈਸੇ ਕਿ ਆਡੀਓ ਗਾਈਡ ਵੀ ਫ੍ਰੀ ਹੈ?
ਨਹੀਂ ਨਹੀਂ, ਫ੍ਰੀ ਆ।
ਫਿਰ ਉਹ ਤਾਂ ਲੈ ਹੀ ਲੈਣਾ ਸੀ ਵਿੱਚ।
ਹਾਂ, ਫ੍ਰੀ। ਉਹ ਨਹੀਂ, ਉਹ ਕਹਿੰਦੇ ਸਕੈਨ ਕਰ ਲਓ ਆਪਦੇ ਫੋਨ ਤੋਂ।
ਅੱਛਾ, ਫੋਨ ਤੋਂ ਸਕੈਨ ਕਰ ਲਓ।
ਮੇਰੇ ਕੋਲ ਫੋਨ ਹੀ ਨਹੀਂ ਸੀਗਾ।
ਓਕੇ।
ਕਰਨਾ ਤੁਸੀਂ ਸਕੈਨ?
ਨਾ ਨਾ, ਬਸ ਆ ਪਤਾ ਹੀ ਪਤਾ, ਇੰਟਰਨੈਟ ਤੋਂ ਪੜ੍ਹ ਲਾਂਗੇ ਮਾੜਾ ਮੋਟਾ। ਇਹ ਬੱਸ 'ਚ ਚੜ੍ਹਨ ਲਈ ਜੀ ਕਹਿੰਦੇ ਆ ਗੁੱਟ ਤੇ ਬੰਨੋ ਤੁਸੀਂ। ਤੇ ਆ ਅੱਛਾ ਆ ਹੈ ਖੁਸ਼ੀ, ਡਾਊਨਲੋਡ ਫ੍ਰੀ ਆਡੀਓ ਗਾਈਡ ਹੈ ਨਾ।
ਹਾਂ, ਇਹ ਤੋਂ ਬਿਨਾਂ ਹਾਂਜੀ ਹਾਂ।
ਅੱਛਾ ਲਓ ਖੁਸ਼ੀ ਕਰਿਓ।
ਉਹ ਤਾਂ ਸਕੈਨ ਕਰਨ ਨੂੰ ਵੀ ਦਿੰਦੇ ਸੀਗੇ।
ਬੱਸ ਇੰਨੇ ਆਉਂਦੀ ਹੈ ਅਗਲੀ। ਹੇਮਕੁੰਟ ਸਾਹਿਬ ਜਦੋਂ ਜਾਂਦੇ ਹੁੰਦੇ ਉਦੋਂ ਬੰਨ੍ਹਦੇ ਹੁੰਦੇ ਆ ਹਨਾ, ਰਿਸ਼ੀਕੇਸ਼ ਨਹੀਂ ਦਿੰਦੇ ਹੁੰਦੇ ਸੀ ਕਰੋਨਾ ਵੇਲੇ।
ਹੂੰ ਹੂੰ ਬਸ ਇਹਦਾ ਮਤਲਬ ਇਹ ਹੈ ਵੀ ਤੁਸੀਂ ਮੈਂਬਰ ਬਣ ਗਏ ਹੁਣ ਸਾਡੇ।
ਧਿਆਨ ਨਾਲ।
ਇਹ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਇਸ ਥਾਂ ਤੇ, ਤੇ ਤੁਹਾਨੂੰ ਇਹ ਵੀ ਦੱਸਦਾ ਨਾਲ, ਇਹ ਵਰਲਡ ਹੈਰੀਟੇਜ ਸਾਈਟ ਹੈ, ਜਿਹੜਾ ਲਿਖਿਆ ਨਾ ਇੰਗਲਿਸ਼ ਹੈਰੀਟੇਜ, ਵਰਲਡ ਦੀ ਹੈਰੀਟੇਜ ਸਾਈਟ ਹੈ ਜਿੰਨੀ ਇਹ ਤੁਸੀਂ ਦੇਖ ਰਹੇ ਹੋ। ਤਾਂ ਹੀ ਕਰਕੇ ਮਤਲਬ ਲੋਕ ਇੰਨੇ ਇਹਨੂੰ ਦੇਖਣ ਦੇ ਲਈ ਆਉਂਦੇ ਆ। ਤੇ ਆ ਪੱਥਰ ਲੱਗਿਆ ਹੋਇਆ, ਨਿਆਣੇ ਖਿੱਚਣ ਤੇ ਲੱਗਿਆ। ਉਹ ਭਰਾਵੋ, ਧਰਨ ਨਾ ਪਵਾ ਲਿਓ ਤੁਸੀਂ ਕਿਤੇ। ਅੱਛਾ, ਇੱਥੇ ਲਿਖਿਆ ਹੋਇਆ ਹੈ, ਕਹਿੰਦੇ "Could you move this Sharon stone?" ਤੇ ਪੱਥਰ ਯਾਰ ਕਿਵੇਂ ਦਾ ਹੈ, ਖੜਕਦਾ ਵੀ ਹੈ, ਥੋੜਾ ਥੋੜਾ ਖੜਕ ਰਿਹਾ ਹੈਗਾ ਪੱਥਰ। ਖੁਸ਼ੀ, ਇਹ ਪੱਥਰ ਓਰੀਜਨਲ ਹੈ?
ਹਾਂਜੀ, ਰੈਪਲੀਕਾ ਰੱਖੀ ਹੋਈ ਹੈ ਕਿਸੇ ਚੀਜ਼ ਦੀ।
ਪੜਿਆ ਤੁਸੀਂ? ਕਾਪੀ ਆ?
ਹਾਂਜੀ, ਰੈਪਲੀਕਾ ਸਟੋਨ ਆਫ ਸੱਠ।
ਅੱਛਾ, ਕਾਪੀ ਆ ਕਹਿੰਦੇ। ਇੱਥੇ ਲਿਖਿਆ ਵੀ ਹੋਇਆ ਇਹਦਾ, ਇੱਥੇ ਵੀ ਲਿਖਿਆ ਹੋਇਆ, ਕਹਿੰਦੇ "Can you move the stone?" ਇਹਨੂੰ ਖਿੱਚ ਸਕਦੇ ਹੋ।
ਇਹਦੇ ਮਤਲਬ ਦੋ ਥੀਰੀ ਉਹ ਨੇ ਥੀਰੀ, ਇੱਕ ਤਾਂ ਇਹ ਦੋ ਹਜ਼ਾਰ ਬੀਸੀ ਦੇ ਵਿੱਚ ਸੀ ਇਹਦਾ ਮਤਲਬ ਉਹ।
ਹਾਂਜੀ, ਆਹ ਤਾਂ ਇਜਿਪਸ਼ੀਅਨ ਦੇ ਰਾਜੇ ਨਹੀਂ ਛਾਪੇ ਹੋਏ।
ਹਾਂਜੀ ਹਾਂਜੀ ਹਾਂਜੀ, ਉਵੇਂ ਹੀ ਆ। ਇਹ ਐਂ ਦੱਸਿਆ ਹੋਇਆ ਵੀ ਐਵੇਂ ਐਵੇਂ ਲਿਆਂਦਾ ਸੀ ਇਹਨੂੰ।
ਅੱਛਾ, ਇਹ ਇਜਿਪਟ ਤੋਂ ਲਿਆਂਦਾ ਹੈ?
ਮੇ ਬੀ, ਪਤਾ ਨਹੀਂ।
ਪਤਾ ਨਹੀਂ, ਇਹ ਲਿਖਿਆ ਤਾਂ ਹੋਇਆ "The ancient Egyptian also moved this blocks." ਅੱਛਾ, ਵੀ ਐ ਮੂਵ ਕਰਦੇ ਸੀ ਉਹਨੂੰ।
ਹਾਂ ਹਾਂ ਹਾਂ।
ਤੇ ਚਾਰ ਹਜ਼ਾਰ ਸਾਲ ਪੁਰਾਣਾ ਹੈ ਇਹ।
ਹੂੰ।
ਫਿਰ ਇੱਥੇ ਕਿਵੇਂ ਪਿਆ ਇਹਨਾਂ ਕੋਲੇ?
ਮਤਲਬ ਇਹ ਰੱਸੀਆਂ ਪਾ ਕੇ ਖਿੱਚਿਆ ਜਾਂਦਾ ਸੀ।
ਇਹ ਐ ਨਹੀਂ ਪਤਾ ਗੋਰੇ ਇਹ ਵੀ ਚੱਕ ਲਏ ਹੁਣ, ਜਿਵੇਂ ਤੁਹਾਨੂੰ ਪਹਿਲਾਂ ਪਿਛਲੇ ਉਹ ਚ ਦਿਖਾਇਆ ਨਾ ਵੀ ਗੋਰੇ ਚੀਜ਼ਾਂ ਚੱਕ, ਦੁਨੀਆ ਭਰ ਦੀਆਂ ਚੀਜ਼ਾਂ ਇੰਗਲੈਂਡ ਪਈਆਂ ਹੁਣ ਲਿਆਂਦੀਆਂ। ਜਿਹੜੇ ਪਿਰਾਮਿਡਸ ਬਣੇ ਹੋਏ ਆ, ਐਡੇ ਐਡੇ ਪੱਥਰਾਂ ਦੇ ਬਣੇ ਹੋਏ ਆ, ਐਡੇ ਐਡੇ ਬਲੌਕ ਹੈ, ਇਹ ਇਹਨਾਂ ਨੇ ਕਾਪੀ ਰੱਖੀ ਹੈ, ਪਰ ਇਹ ਖਿੱਚੀ ਨਹੀਂ ਜਾ ਸਕਦੀ। ਉਹਨਾਂ ਨੇ ਆਈਡੀਆ ਦਿੱਤਾ ਖਿੱਚਣ ਨੂੰ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਜੀ ਘਰ ਇੱਧਰ, ਤੇ ਵੀ ਜਿਹੜੇ ਆਹ ਘਰ ਬਾਰ ਹੈ, ਇਹ ਵੀ ਪੁਰਾਣੇ ਸਮਿਆਂ ਦੇ ਆ ਸਾਰੇ। ਪਹਿਲਾਂ ਇੱਥੇ ਪੜ੍ਹਦੇ ਹਾਂ ਆਪਾਂ ਕੀ ਹੈ ਇਹ। ਅੱਛਾ, ਇਹ ਹੋਮਜ਼ ਹੈ।
ਆਫ ਦੀ ਬਿਲਡਰ
ਇਹ ਕਹਿੰਦੇ ਘਰ ਹੈ ਜੀ, homes for the builders of Stonehenge, ਜਿਹਨੇ ਸਟੋਨਹੈਂਜ ਬਣਾਇਆ ਸੀਗਾ।
ਜਿਨ੍ਹਾਂ ਨੇ ਆ stone ਹੇਂਜ ਬਣਾਏ ਸੀ।
ਇਹ ਪੁਰਾਣੇ ਟਾਈਮਾਂ 'ਚ ਆਏ ਇੱਥੇ ਰਹਿੰਦੇ ਹੁੰਦੇ ਸੀ ਇਹ। ਅੰਗਰੇਜ਼ਾਂ ਦੇ ਵੀ ਦੇਖ ਲਓ, ਆ ਕੀਨੀਆ ਨਾਲ ਦੀ ਘਰ ਹੁੰਦੇ ਸੀਗੇ, ਜਿਵੇਂ ਕੀਨੀਆ ਜਾਂ ਅਫਰੀਕਾ 'ਚ ਹੁੰਦੇ ਆ ਨਾ। ਖੁਸ਼ੀ, ਇਹ ਬਣਿਆ ਕਿੰਨੇ ਸਾਲ ਪੁਰਾਣਾ ਹੈ? ਇਹ ਪੜਿਓ ਚੰਗਾ ਮਾੜਾ ਜਿਹਾ।
ਪੱਚੀ ਸੌ ਬੀਸੀ, ਪੱਚੀ ਸੌ ਬੀਸੀ।
ਕਿੰਨਾ? ਪੱਚੀ ਸੌ ਬੀ ਸੀ, ਮਤਲਬ ਪੱਚੀ ਸੌ ਸਾਲ ਪਹਿਲਾਂ ਇਹੋ ਜਿਹਾ ਰਹਿਣ ਸਹਿਣ ਸੀ ਇਹਨਾਂ ਦਾ। ਪੱਚੀ ਸੌ ਬੀ ਸੀ ਯਾਰ, ਦੋ ਹਜ਼ਾਰ ਦਾ ਚੱਲੀ ਜਾਂਦਾ, ਪੰਤਾਲੀ ਸੌ ਸਾਲ ਪਹਿਲਾਂ ਦੀ ਗੱਲ ਹੈ ਇਹ।
ਐਂ ਦੱਸਿਆ ਇਹ ਵਿਲੇਜ ਸੀ ਰਿਪਨ ਉਸ
ਪਿੰਡ ਸੀਗਾ ਨਾ ਉਸ ਟਾਈਮ ਅੰਗਰੇਜ਼ਾਂ ਦੇ, ਇਹੋ ਜਿਹੇ ਪਿੰਡ ਸੀ ਜੀ ਇੰਗਲੈਂਡ 'ਚ ਵੀ।
ਵਰਗੇ।
ਇਹ ਜਮਾ ਇਥੋਪੀਆ ਕੀਨੀਆ ਨਾਲ ਦੀ ਫੀਲਿੰਗ ਆ ਰਹੀ ਹੈ। ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਬਲੀਵ ਹੀ ਨਹੀਂ ਕਰ ਸਕਦਾ ਕਿ ਅੰਗਰੇਜ਼ਾਂ ਦਾ ਇਹੋ ਜਿਹਾ ਰਹਿਣ ਸਹਿਣ ਹੋਊ ਪੁਰਾਣੇ ਟਾਈਮ 'ਚ, ਕਿ ਅੰਗਰੇਜ਼ ਵੀ ਐ ਰਹਿੰਦੇ ਰਹੇ ਹੋਣਗੇ, ਕਿਉਂਕਿ ਆਪਾਂ ਤਾਂ ਇਹਨਾਂ ਨੂੰ ਟੌਪ ਕਲਾਸ ਹੀ ਦੇਖਦੇ ਹਾਂ।
ਬਾਅਦ ਚੋਂ ਜਦੋਂ ਆਰਕੀਓਲੋਜੀਕਲ, ਜਿਹੜੀ ਆਰਕੀਓਲੋਜੀਕਲ ਦੀ ਟੀਮ ਸੀ, ਉਹ ਵੀ ਇੱਥੇ ਸਰਵੇ ਕਰਕੇ ਗਈ ਹੈ।
ਅੱਛਾ, ਆ ਹੋਰ ਘਰ ਦਿਖਾ ਦਿੰਦੇ ਆ ਜੀ ਤੁਹਾਨੂੰ। ਇਹਦਾ ਲੱਗਦਾ ਹੀ ਆ ਵੀ ਜਿਵੇਂ ਅਫਰੀਕਾ 'ਚ ਆ ਗਏ ਹੁੰਦੇ ਆ। ਆਹ ਘਰ ਦੇ ਦਾ ਗੇਟ, ਅੱਛਾ ਇੱਧਰ ਆ ਗਿਆ ਇਹਦਾ ਗੇਟ। ਅੰਦਰ ਇਹਦੇ ਜਾਣਾ ਅਲਾਓ ਨਹੀਂ ਹੈਗਾ। ਮੈਂ ਅਸਲ 'ਚ ਕਿਸੇ ਘਰ ਦੇ ਅੰਦਰ ਜਾਣਾ ਚਾਹੁੰਦਾ ਸੀਗਾ। ਇਹ ਘਰ ਦੇ ਜਾ ਸਕਦੇ ਆ।
ਪੰਤਾਲੀ ਸੌ ਸਾਲ ਪਹਿਲਾਂ ਇਹ ਵੀ ਝੁੱਗੀਆਂ ਝੋਪੜੀਆਂ 'ਚ ਰਹਿੰਦੇ, ਸਾਰੇ ਇੱਕੋ ਥਾਂ 'ਚੋਂ ਹੀ ਗਏ ਹੋਏ ਆ। ਕਿਸੇ ਨੇ ਪਹਿਲਾਂ ਛੱਡਤਾ, ਕਿਸੇ ਨੇ ਪਿੱਛੋਂ ਛੱਡਤਾ। ਇਹ ਅੰਦਰਲੇ ਪਾਸਿਓਂ ਕੁਛ ਇਹੋ ਜਿਹੇ ਆ ਜੀ, ਇਹੋ ਜਿਹੀਆਂ ਛੱਤਾਂ ਪਾਈਆਂ ਹੋਈਆਂ। ਤੇ ਵੈਸੇ ਤਾਂ ਇਹ ਘਰ ਬਹੁਤ ਦੇਖੇ ਆ, ਜਿਨ੍ਹਾਂ ਨੇ ਨਹੀਂ ਦੇਖੇ ਉਹਨਾਂ ਲਈ ਥੋੜ੍ਹੀ ਜਿਹੀ ਐਕਸਾਈਟਮੈਂਟ ਹੈ, ਕਿਉਂਕਿ ਅਸੀਂ ਤਾਂ ਅਫਰੀਕਾ 'ਚ ਪੂਰੀ ਇਹ ਦੇਖਦੇ ਇਹ ਕੁਛ ਦੇਖਦੇ ਰਹੇ ਹਾਂ। ਤੇ ਲਓ ਜੀ, ਹੁਣ ਜਿਹਦੇ ਕਰਕੇ ਜਗ੍ਹਾ ਮਸ਼ਹੂਰ ਹੈ ਸਟੋਨ ਹੈਂਜ ਕਰਕੇ, ਉਹ ਵੀ ਤੁਹਾਨੂੰ ਜਗ੍ਹਾ ਦਿਖਾ ਕੇ ਲਿਆਉਂਦੇ ਹਾਂ ਅਸੀਂ। ਪੁਰਾਣਾ ਜਿਹਦੇ ਜਿਹੜੇ ਕੰਮ ਕਰਕੇ ਜਾਣਿਆ ਜਾਂਦਾ, ਇਹ ਇੰਗਲਿਸ਼ ਹੈਰੀਟੇਜ ਸਾਈਟ ਹੈਗੀ। ਲਓ ਜੀ, ਬੱਸ ਆ ਗਈ ਆਪਣੀ। ਗਿਣ ਕੇ ਭੇਜਦੇ ਆ ਵੀ ਹੈਂ, ਗਿਣਤੀ ਮਾਰਦੇ ਆ ਚਾਰ ਪੰਜ ਵੀ ਕਿੰਨੇ ਬੰਦੇ ਆ। ਸਰਵਿਸ ਵਧੀਆ ਦਿੰਦੇ ਯਾਰ ਜੇ ਪੈਸੇ ਲੈਂਦੇ ਆ। ਹੈਲੋ, ਕਿਤੇ ਵੀ ਬਹਿ ਜਾਓ। ਤਿੰਨ ਮੀਲ ਦਾ ਸਫ਼ਰ ਸੀਗਾ ਤੇ ਤਿੰਨ ਮੀਲ ਨੂੰ ਹੁਣ ਮੀਲ ਕਿਲੋਮੀਟਰ ਤੋਂ ਵੀ ਵੱਡਾ ਹੁੰਦਾ ਹੈ, ਦੇਖ ਲਓ। ਸਹੀ ਐਗਜ਼ਾਮਪਲ ਦਿੱਤੀ ਸੀ ਮੈਂ, ਜਿਵੇਂ ਕਰਤਾਰਪੁਰ ਸਾਹਿਬ ਆਪਣੇ ਚਾਰ ਸਾਢੇ ਚਾਰ ਕਿਲੋਮੀਟਰ ਕਹਿੰਦੇ ਨੇ ਇੰਡੀਆ ਬਾਰਡਰ ਤੋਂ, ਬਸ ਬਿਲਕੁਲ ਉਵੇਂ ਹੀ ਲੱਗਿਆ। ਤੇ ਇੱਥੇ ਛੱਡ ਕੇ ਜਾਂਦੇ ਨੇ। ਹੁਣ ਅਸੀਂ ਬਿਲਕੁਲ ਜਿਹੜੀ ਹੈਰੀਟੇਜ ਸਾਈਟ ਹੈ ਤੇ ਉਹਦੇ ਕੋਲੇ ਆ ਕੇ ਉਤਰੇ। ਇੱਥੇ ਵੱਖ-ਵੱਖ ਥਾਵਾਂ ਨੇ ਦੇਖਣ ਵਾਲੀਆਂ ਤੇ ਤੁਹਾਨੂੰ ਸਾਰੀਆਂ ਅਸੀਂ ਤੁਰ ਫਿਰ ਕੇ ਹੁਣ ਦਿਖਾਉਂਦੇ ਆ। ਜਿਹੜੀ ਜਗ੍ਹਾ ਤੇ ਹੁਣ ਅਸੀਂ ਆ ਕੇ ਖੜੇ ਆ ਤੇ ਇਹ ਆ ਹੈਗੀ ਇਹ ਜਗ੍ਹਾ ਅਸਲ 'ਚ ਜਿਹੜੀ ਆਪਾਂ ਦੇਖਣਾ ਹੈ, welcome to Stonehenge. ਤੇ ਇਹ ਪੱਥਰ ਹੈ ਇਸ ਤਰ੍ਹਾਂ ਦੇ ਪੁਰਾਣੇ ਤੇ ਐਵੇਂ ਖੜੇ ਆ, ਤੇ ਨੇੜੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਵੈਸੇ ਬਿਲਕੁਲ ਖੇਤਾਂ 'ਚ ਸਾਰੇ ਥਾਂ ਜਿੰਨੇ ਬਣੇ ਹੋਏ ਆ, ਤੇ ਇੰਨਾ ਕੁ ਸਾਨੂੰ ਹਜੇ ਹੋਰ ਤੁਰ ਕੇ ਜਾਣਾ ਪੈਣਾ। ਤੇ ਉਹ ਉਹ ਜਗ੍ਹਾ ਹੈਗੀ ਅਸਲ 'ਚ ਜਿੱਥੇ ਉਹ ਬੱਸ ਖੜੇ ਆ, ਜਿੱਥੇ ਉਹ ਪੱਥਰ ਉਹ ਉੱਥੇ ਖੜੇ, ਇੰਨੀ ਦੂਰ ਹੈ।
ਪੰਜ ਹਜ਼ਾਰ
ਕੀ ਹੈ ਖੁਸ਼ੀ?
ਪੰਜ ਹਜ਼ਾਰ ਸੌ ਸਾਲ ਪੁਰਾਣੇ।
ਪੰਜ ਹਜ਼ਾਰ ਸਾਲ ਪੁਰਾਣੇ ਆ ਜਿਹੜੇ ਪੱਥਰ ਹੈ ਜੀ, ਪੰਜ ਹਜ਼ਾਰ ਸਾਲ ਪੁਰਾਣੇ ਆ। ਤੇ ਬਾਕੀ ਚਲੋ ਤੁਰਦੇ ਜਾਂਦੇ ਹਾਂ, ਹੁਣ ਨੇੜੇ ਜਾ ਕੇ ਦਿਖਾਉਂਦੇ ਹਾਂ।
ਕਿਹਨੇ ਬਣਾਏ ਨੇ ਉਹ ਨਹੀਂ ਸਮਝ ਆ ਰਿਹਾ।
ਹਜੇ ਕਿਹਨੇ ਬਣਾਏ ਆ ਤੇ ਉਹ ਨਹੀਂ ਸਮਝ ਆਇਆ ਕਿਉਂ ਬਣਾਏ ਆ। ਸਾਰਾ ਤੁਹਾਨੂੰ ਅਸੀਂ ਨੇੜੇ ਜਾਂਦੇ ਜਾਂਦੇ ਖੁਦ ਪੜ੍ਹਦੇ ਆ, ਤੇ ਨਾਲ ਉਹਨਾਂ ਨੇ ਸਾਨੂੰ ਮੈਪ ਗਾਈਡ ਇਹ ਤੇ ਦਿੱਤਾ, ਇਹ ਤੋਂ ਕੁਝ ਪੜ੍ਹਦੇ ਆ ਤੇ ਫਿਰ ਤੁਹਾਨੂੰ ਆਹ ਲੈਂਗੁਏਜ ਵਾਲਾ ਅਸੀਂ ਕੋਈ ਹੋਰ ਚੱਕ ਲੈਂਦਾ, ਇਹ ਇੰਗਲਿਸ਼ ਵਾਲਾ ਲਿਆਂਦਾ ਨਹੀਂ ਅਸੀਂ।
ਲੈਂਗੁਏਜ ਕੋਈ ਹੋਰ ਆ।
ਤੇ ਤੁਹਾਨੂੰ ਨੇੜੇ ਜਾਂਦੇ ਜਾਂਦੇ ਦੱਸਦੇ ਆ ਫਿਰ ਵੀ ਇਹਨਾਂ ਦਾ ਕੀ ਪਰਪਸ ਸੀ ਇਹਨਾਂ ਨੂੰ ਬਣਾਉਣ ਦਾ। ਇਹ ਸਾਹਮਣੇ ਵਾਲੇ ਪਾਸੇ ਆ ਗਈ ਜੀ ਮੇਨ ਸਾਈਟ, ਤੇ ਜਿਹਦੇ ਕਰਕੇ ਇਹ ਥਾਂ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਕਾਫੀ ਜ਼ਿਆਦਾ ਲੋਕ ਇਹਨੂੰ ਦੇਖਣ ਆਉਂਦੇ ਆ। ਤੇ ਇਹ ਪੱਥਰ ਹੈਗੇ ਜਿਹੜਾ ਉੱਥੇ ਆਰਟੀਫਿਸ਼ੀਅਲ ਪੱਥਰ ਇੱਕ ਰੱਖਿਆ ਹੋਇਆ ਸੀ, ਤੁਹਾਨੂੰ ਪਹਿਲਾਂ ਦਿਖਾਇਆ ਹੈਗਾ, ਤੇ ਉਹ ਇਹ ਪੱਥਰਾਂ ਨੂੰ ਰੀਪ੍ਰਜ਼ੈਂਟ ਕਰਦਾ। ਤੇ ਇਹ ਪੱਥਰ ਗੱਡ ਕੇ ਬਣਾਏ ਗਏ ਸੀ ਪੁਰਾਣੇ ਟਾਈਮਾਂ ਦੇ ਵਿੱਚ, ਤੇ ਜਿਹੜਾ ਲੋਕਾਂ ਨੇ ਉਹ ਜਿਹੜੇ ਤੁਹਾਨੂੰ ਘਰ ਦਿਖਾਇਆ ਉਹਨਾਂ ਨੇ ਇਹ ਚੀਜ਼ ਬਣਾਈ ਸੀਗੀ। ਇਹ ਤੇ ਵਰਲਡ ਹੈਰੀਟੇਜ ਸਾਈਟ ਹੈ ਇਸੇ ਕਰਕੇ ਆ ਕਿਉਂਕਿ ਇਹਨੂੰ ਬਣਾਉਣ ਲਈ ਕਾਫੀ ਸਾਰੀ ਮਿਹਨਤ ਲੱਗੀ ਹੋਣੀ, ਤੇ ਜਿਵੇਂ ਆਪਣੇ ਤਾਜ ਮਹਿਲ ਤੇ ਲੱਗੀ ਹੈ। ਮਤਲਬ ਜਿਹੜੀਆਂ ਹੈਰੀਟੇਜ ਸਾਈਟਸ ਹੁੰਦੀਆਂ ਉਹ ਹੁੰਦੀ ਇਸੇ ਕਰਕੇ ਵੀ ਜਿਨ੍ਹਾਂ ਨੂੰ ਜਿਹੜੀਆਂ ਅੱਜ ਦੇ ਜ਼ਮਾਨੇ 'ਚ ਪੋਸੀਬਲ ਨਹੀਂ, ਮੁਸ਼ਕਲ ਆ।
ਤੇ ਇਸ ਤਰ੍ਹਾਂ ਦੇ ਐ ਰਾਉਂਡ ਅਬਾਊਟ ਚ ਪੱਥਰ ਗੱਡੇ ਹੋਏ ਆ। ਤੁਹਾਨੂੰ ਨਾਲ ਮੈਂ ਫੋਟੋਜ਼ ਇਹਦੀਆਂ ਮੈਂਸ਼ਨ ਕਰ ਦੂੰ ਇੰਟਰਨੈਟ ਤੋਂ। ਕਿਵੇਂ ਲੱਗਿਆ ਜੀ? ਹੈ
ਬਹੁਤ ਵਧੀਆ, ਪੁਰਾਣਾ ਟਾਈਮਿੰਗ ਵਾਲਾ ਤਾਂ ਪੁਰਾਣਾ ਕਲੌਕ ਆ।
ਇਹ ਇਹ ਮੈਨੂੰ ਕਹੀ ਦਿਨ ਕਹਿੰਦੇ ਛਿੱਲ ਲਾਉਂਦੇ ਅੰਗਰੇਜ਼ ਪੂਰੀ ਛਿੱਲ ਤਾਂ ਲਾਉਂਦੇ ਆ, ਗੱਲ ਹੈਗੀ ਆ, ਹੈ ਕਿ ਨਹੀਂ?
ਦਿਖਾਉਣ ਦੀ ਛਿੱਲ ਲਾ ਲੈਂਦੇ।
ਹਾਂਜੀ, ਪੱਥਰ ਦਿਖਾਉਣ ਦੇ ਛਿੱਲ ਲਾ ਲੈਂਦੇ।
ਮੈਂ ਪੱਥਰ ਦਿਖਾਉਣ ਦੀ ਛਿੱਲ ਲਾ ਕੇ ਆਇਓ ਇੱਥੇ ਆਉਣਾ ਤਾਂ।
ਹਾਂ ਚਲੋ ਆਜੋ ਆਜੋ, ਦੇਖਦੇ ਹਾਂ ਉੱਪਰ ਦੀ ਪਰਕਰਮਾ ਤਾਂ ਕਰੀਏ। ਹੁਣ ਅਸੀਂ ਨਾ ਆਉਂਦੇ ਆਉਂਦੇ ਵੈਸੇ ਗੱਲਾਂ ਕਰਦੇ ਸੀਗੇ ਕਿ ਵੀ ਇੰਨੀਆਂ ਅਸੀਂ ਸਾਈਟਸ ਦੇਖਦੇ ਹਾਂ ਜਾਂ ਹੋਰ, ਕਿਉਂਕਿ ਹੁਣ ਇਟਲੀ 'ਚ ਜਾਂ ਹੋਰ ਜਿੰਨੀਆਂ ਵੀ ਸਾਈਟਸ ਦੇਖਦੇ ਆ ਨਾ, ਵੈਸੇ ਚਲੋ ਟਿਕਟ ਤਾਂ ਸਾਰੇ ਕਿਤੇ ਹੁੰਦੀ ਹੈ। ਇਹ ਮੈਨੂੰ ਲੱਗਦਾ ਇਹ ਇਹ ਘੱਟ ਦੇਖਦੇ ਆ ਹੁਣ ਟਿਕਟਾਂ ਵਾਲੀਆਂ ਜਗ੍ਹਾ, ਸਾਨੂੰ ਤਾਂ ਆਦਤ ਜੀ ਪਈ ਹੋਈ ਹੈਗੀ, ਸਾਨੂੰ ਤਾਂ ਕੋਈ ਉਹ ਨਹੀਂ ਲੱਗਦਾ। ਇਹ ਕਹਿੰਦੇ ਇੰਨੇ ਪੈਸੇ, ਇੰਨੀ ਛਿੱਲ ਲਾਉਂਦੇ ਆ ਪੱਥਰ ਦੇਖਣ ਦੇ। ਮੈਂ ਕਿਹਾ ਇਹ ਪਰ ਜ਼ਿਆਦਾ ਲਾਉਂਦੇ ਥੋੜੀ ਜੀ। ਜੇ ਇੰਡੀਆ 'ਚ ਤੁਸੀਂ ਦੇਖੋਗੇ, ਇੰਡੀਆ 'ਚ ਜਿਵੇਂ ਤਾਜ ਮਹਿਲ ਕਿੱਡੀ ਵੱਡੀ ਸਾਈਟ ਹੈ, ਤਾਜ ਮਹਿਲ ਦੀ ਟਿਕਟ ਪੰਜ ਸੌ ਰੁਪਏ ਮੈਨੂੰ ਲੱਗਦਾ। ਹਾਂ, ਇੰਡੀਅਨ ਵਾਸਤੇ ਤਾਂ ਸੌ ਰੁਪਏ ਹੀ ਹੈ। ਜੇ ਕੋਈ ਬਾਹਰੋਂ ਹੋਰ ਦੇਸ਼ ਦਾ ਸਿਟੀਜ਼ਨ ਆਊ ਤਾਂ ਪੰਜ ਸੌ ਹੈ, ਤਾਂ ਇੰਨੀ ਕੁ ਹੈ।
ਪੰਜ ਪਾਉਂਡ ਬਣਦੇ ਆ।
ਹਾਂਜੀ, ਪੰਜ ਪਾਉਂਡ ਦੇਖ ਲਓ, ਕਿਤੇ ਪੰਜ ਪਾਉਂਡ, ਕਿਤੇ ਤੀਹ ਪਾਉਂਡ। ਅੰਗਰੇਜ਼ ਅੱਜ ਵੀ ਲੁੱਟੀ ਜਾਂਦੇ ਆ, ਇਹ ਨੀ ਲੁੱਟਣ ਹਟਦੇ। ਅੱਛਾ, ਤੇ ਹੁਣ ਆਪਾਂ ਕੰਮ ਦੀਆਂ ਗੱਲਾਂ ਕਰੀਏ ਤੇ ਤੁਹਾਨੂੰ ਦੱਸੀਏ ਵੀ ਇਹਦਾ ਮੇਨ ਪਰਪਸ ਕੀ ਸੀ ਇਹਨੂੰ ਬਣਾਉਣ ਦਾ। ਜਿਹੜਾ ਸਟੋਨਹੈਂਜ ਹੈ ਤੇ ਇਹਦਾ ਪਰਪਸ ਸੀਗਾ ਟਾਈਮ, ਮਤਲਬ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਘੜੀਆਂ ਸੀ ਉਹ ਦੇਖਣੀ, ਮਤਲਬ ਟਾਈਮ ਕਿਵੇਂ ਦੇਖਿਆ ਜਾਂਦਾ ਸੀ, ਉਹ ਇਹਦੇ ਰਾਹੀਂ ਦੇਖਿਆ ਜਾਂਦਾ ਸੀ। ਜਿਵੇਂ ਆਪਣੇ ਬਜ਼ੁਰਗ ਨਹੀਂ ਕਹਿੰਦੇ ਹੁੰਦੇ ਸੋਟੀ ਕੱਢ ਕੇ ਵੀ ਪਰਛਾਵੇਂ ਨਾਲ ਉਹ ਟਾਈਮ ਨਾਪ ਲੈਂਦੇ ਸੀ, ਵੀ ਪਰਛਾਵੇਂ ਦੇ ਹਿਸਾਬ ਨਾਲ ਵੀ ਇੰਨੇ ਵੱਜ ਗਏ ਹੋਣੇ। ਤੇ ਉਹ ਕੰਮ ਅੰਗਰੇਜ਼ਾਂ ਦਾ ਸੀ, ਉਹ ਟੈਕਨੀਕ ਇੱਥੇ ਵੀ ਸੀ ਪੁਰਾਣੇ ਸਮਿਆਂ ਦੇ ਵਿੱਚ। ਜਾਂ ਜਿਵੇਂ ਆਪਣੇ ਦਰਵਾਜ਼ਿਆਂ ਦੀਆਂ ਪਰਛਾਈਆਂ ਦੇਖ ਕੇ ਕਹਿੰਦੇ ਸੀ ਵੀ ਚਾਹ ਧਰ ਲਓ, ਦੁਪਹਿਰ ਦਾ ਟਾਈਮ ਹੋਇਆ ਹੋਇਆ ਹੈ ਨਾ, ਤੇ ਉਹ ਚੀਜ਼। ਤੇ ਬਾਕੀ ਹੋਰ ਤੁਰਦੇ ਫਿਰਦੇ ਆ ਤੁਹਾਨੂੰ ਦਿਖਾਉਂਦੇ ਨੇੜੇ ਤੇੜੇ, ਕਾਫੀ ਇਤਿਹਾਸ ਹੈ ਇਹਦਾ, ਜਿਹੜਾ ਨੇੜੇ ਤੇੜੇ ਦਾ ਏਰੀਆ।
ਜਾਂ ਉਦੋਂ ਬਾਅਦ ਤਾਂ ਜਦੋਂ ਆਪਾਂ ਛੋਟੇ ਛੋਟੇ ਉਦੋਂ ਤਾਂ ਰੇਲ ਗੱਡੀਆਂ ਤੋਂ ਹਨਾ ਵੀ ਇਹ ਤਿੰਨ ਵਾਲੀ ਗੱਡੀ ਆ ਗਈ, ਚਾਹ ਦਾ ਟਾਈਮ ਹੋ ਗਿਆ, ਪੰਜ ਵਾਲੀ ਗੱਡੀ ਆ ਗਈ।
ਹਾਂ, ਜਿਨ੍ਹਾਂ ਦੇ ਜਿਨ੍ਹਾਂ ਦੇ ਲਾਈਨ ਲੰਘਦੀ ਸੀ, ਮਤਲਬ ਘਰਾਂ ਦੇ ਟਾਈਮ ਪੀਸ ਜਦੋਂ ਨਹੀਂ ਹੁੰਦੇ ਸੀ ਨਾ, ਵੀ ਅੰਗਰੇਜ਼ਾਂ ਦੇ ਟਾਈਮ, ਅਸੀਂ ਉਹ ਟਾਈਮ ਦੇਖਿਆ ਨਹੀਂ, ਪਰ ਸੁਣਿਆ ਵੀ ਤਿੰਨ ਵਾਲੀ ਗੱਡੀ ਲੰਘ ਗਈ, ਪੰਜ ਵਾਲੀ ਗੱਡੀ ਲੰਘ ਗਈ, ਵੀ ਇੰਨੇ ਵੱਜ ਗਏ ਹੋਣੇ।
ਪਰ ਆਪਾਂ ਤਾਂ ਉਹ ਟਾਈਮ ਦੇਖਿਆ ਨੀ। ਸੁਣਿਆ।
ਵੀ ਆ ਅੰਗਰੇਜ਼ਾਂ ਦੇ ਟਾਈਮ ਜਦੋਂ ਰੇਲ ਗੱਡੀਆਂ ਚੱਲਦੀਆਂ ਸੀ ਨਾ, ਉਦੋਂ ਵੀ ਟਾਈਮ ਪੀਸ ਕਿਹੜੇ, ਘੜੀਆਂ ਕਿਹੜੀਆਂ ਆਈਆਂ ਸੀਗੀਆਂ। ਆਹ ਦੇਖੋ, ਇੱਥੇ ਸਾਹਮਣੇ ਲਿਖਿਆ ਵੀ ਹੈ ਨਾ, mid summer sunrise and mid winter sunset. ਤੇ ਇਸ ਤਰ੍ਹਾਂ ਕਰਕੇ ਇਹ ਜੀ ਟਾਈਮ ਦੇਖਦੇ ਆ। ਪਰਛਾਵਾਂ ਇਹਦਾ ਇੱਧਰ ਉੱਧਰ ਪੈਂਦਾ ਸੀ ਨਾ ਪੱਥਰਾਂ ਦਾ, ਫਿਰ ਉਹਦੇ ਨਾਲ ਟਾਈਮ ਪੀਸ ਦਾ ਇੱਕ ਅੰਦਾਜ਼ਾ ਲਾਇਆ ਜਾ ਸਕਦਾ। ਟਾਈਮ ਪੀਸ ਦਾ ਆਪਣੇ ਹੁਣ ਨਿਕਲਣ ਲੱਗੇ, ਟਾਈਮ ਪੀਸ ਦਾ ਹੁਣ ਆ ਗਿਆ।
ਸੂਰਜ ਚੜ੍ਹ ਰਿਹਾ ਮਿਡ ਵਿੰਟਰ ਦੇ ਵਿੱਚ, ਚੜ੍ਹਦਾ ਸੂਰਜ ਹੈ।
ਤੇ ਇੱਥੇ ਹੁਣ ਦੇਖੋ, ਆਹ ਚੜ੍ਹਦਾ ਸੂਰਜ ਹੈ, ਵੀ ਜੇ ਸੂਰਜ ਚੜ੍ਹਦਾ ਤਾਂ ਇੱਥੇ ਸਿੱਧਾ ਚਾਨਣ ਆਊਗਾ। ਪਰ ਇੱਕ ਗੱਲ ਇਹ ਹੈ ਵੀ ਟੈਕਨੀਕ ਕਮਾਲ ਦੀ ਆ, ਜਦੋਂ ਖੋਜਿਆ ਹੋਊ ਇਹਨੂੰ, ਬਣਾਇਆ ਹੋਊ ਨਾ, ਬਹੁਤ ਟੈਕਨੀਕ ਕਮਾਲ ਦੀ ਹੋਣੀ। ਤੇ ਇਸੇ ਕਰਕੇ ਖੁਸ਼ੀ ਉਹ ਤੁਹਾਡੇ ਕੋਲੇ ਹੈ ਜਿਹੜਾ ਉਹਦਾ, ਇਸੇ ਕਰਕੇ ਇਹਦੇ ਤੇ ਮੈਨੂੰ ਲੱਗਦਾ ਫੋਟੋ ਫੋਟੋ ਤੇ ਛਾਪਿਆ। ਦੂਜਾ ਸੀ ਇਹ ਨਹੀਂ, ਛੋਟਾ ਸੀ ਇੱਕ। ਹਾਂਜੀ, ਆਹ ਦੇਖੋ, ਇਹਦੇ ਤੇ ਵੀ ਸੂਰਜ ਇਸੇ ਕਰਕੇ ਛਾਪਿਆ ਹੋਇਆ, ਟਾਈਮ ਨੂੰ ਰਿਪਰੈਜ਼ੈਂਟ ਕਰਦਾ ਹੈਗਾ।
ਸੂਰਜ ਹੈ।
ਇੰਗਲੈਂਡ ਦਾ ਨਾ ਜਿਹੜਾ ਇਹ ਏਰੀਆ ਅੱਜ ਦੀ ਘੜੀ ਦਾ ਵੈਸੇ ਖਾਲੀ ਹੈ, ਕੰਟਰੀ ਸਾਈਡ ਆ, ਤੁਹਾਨੂੰ ਦੱਸਿਆ ਹੈ ਨਾ, ਪਰ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਇੱਥੇ ਵੀ ਪਿੰਡ ਹੁੰਦੇ ਸੀ, ਪੂਰਾ ਇਹ ਪੇਂਡੂ ਇਲਾਕਾ ਸੀਗਾ ਤੇ ਤਾਂ ਹੀ ਕਰਕੇ ਕਹਿੰਦੇ ਇਹ ਮਤਲਬ ਲੋਕਾਂ ਦੇ ਰਹਿਣ ਕਰਕੇ ਇਹ ਚੀਜ਼ ਬਣਾਈ ਗਈ ਸੀ। ਜਿਹੜੀ ਆਹ ਚੀਜ਼ ਹੈ ਨਾ, ਮਤਲਬ ਟਾਈਮ ਦੇਖਣ ਨੂੰ, ਪੂਰਾ ਕਬੀਲਿਆਂ 'ਚ ਲੋਕ ਰਹਿੰਦੇ ਹੁੰਦੇ ਸੀ, ਜਿਵੇਂ ਤੁਹਾਨੂੰ ਘਰ ਦਿਖਾਇਆ ਪਹਿਲਾਂ ਉਵੇਂ ਥਾਂ ਥਾਂ ਤੇ। ਤੇ ਫਿਰ ਸੌ ਸਾਲ ਪਹਿਲਾਂ ਕਹਿੰਦੇ ਵੀ ਆਰਮੀ ਬੇਸ ਸੀਗਾ ਇੱਥੇ ਤੇ ਸ਼ਾਇਦ ਵਰਲਡ ਵਾਰ ਦੇ ਟਾਈਮ ਰਿਹਾ ਹੋਵੇ। ਉਦੋਂ ਬਾਅਦ ਚ ਕਹਿੰਦੇ ਹੁਣ ਤਾਂ ਵੀ ਬਿਲਕੁਲ ਹੀ ਇੱਥੋਂ ਘਰ ਘੁਰ ਹਟਾ ਤੇ ਹੁਣ ਵਰਲਡ ਹੈਰੀਟੇਜ ਸਾਈਟ ਹੈ, ਇੱਥੇ ਲੋਕ ਮੂਵ ਹੋ ਗਏ। ਜਿਵੇਂ ਤੁਹਾਨੂੰ ਪਤਾ ਹੈ ਇੱਥੇ ਲੋਕ ਘੱਟ ਹੀ ਰਹਿੰਦੇ ਹੁਣ ਪਿੰਡਾਂ 'ਚ, ਇੰਗਲੈਂਡ 'ਚ ਸ਼ਹਿਰਾਂ 'ਚ ਲੋਕ ਰਹਿੰਦੇ ਆ ਜ਼ਿਆਦਾ, ਤੇ ਲੰਡਨ ਲੰਡਨ ਉਧਰ ਨੂੰ ਮੂਵ ਹੋ ਗਏ ਮੇਨ। ਲੈ ਵੀ ਸੀਟਾਂ ਮੱਲੀਏ ਤੇ ਅੱਜ ਅਸੀਂ ਤੁਹਾਨੂੰ ਦੱਸਦਾ ਮੈਂ ਜਾਣਾ ਸੀ ਸਾਊਥ ਹਾਲ, ਤੇ ਕਿਉਂਕਿ ਸਾਊਥ ਹਾਲ ਕੱਲ੍ਹ ਨੂੰ ਤੀਆਂ ਦਾ ਪ੍ਰੋਗਰਾਮ ਹੈ ਤੇ ਅਸੀਂ ਸਪੈਸ਼ਲ ਤੀਆਂ ਦੇਖਣ ਦੇ ਲਈ ਉਹਨਾਂ ਨੇ ਬੁਲਾਇਆ ਸਾਨੂੰ, ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਫੰਕਸ਼ਨ, ਸਪੈਸ਼ਲ ਇਨਵੀਟੇਸ਼ਨ ਆਇਆ, ਕਹਿੰਦੇ ਤੁਸੀਂ ਇੱਥੇ ਹੋ ਤਾਂ ਜ਼ਰੂਰ ਦੇਖੋ। ਅਸੀਂ ਆਖਿਆ ਜ਼ਰੂਰ ਦੇਖਾਂਗੇ ਜੀ, ਇਹ ਵੀ ਵਨ ਆਫ the best ਹੋ ਜਾਊਗਾ।
ਨਾਲੇ ਨਾਲੇ ਮੈਂ ਇੰਡੀਆ 'ਚ ਬੋਲੀਆਂ ਪਾਉਂਦੀ ਹੁੰਦੀ ਸੀ ਨਾ, ਕਿਹਦੇ ਤਰ੍ਹਾਂ ਦੀ ਲੰਡਨ, ਹੁਣ ਲੰਡਨ ਦੀ ਛੱਡ
ਤਾਣ ਛਤਰੀ ਜਿਹੜੀ ਲੰਡਨੋਂ ਮੰਗਾਈ ਹੈ। ਚਲੋ ਚਲੋ ਬੱਸ ਨਾ ਬੰਦ ਹੋ ਜੇ। ਤੇ ਹੁਣ ਜਿਹੜਾ ਅਗਲਾ ਵਲੌਗ ਆਊਗਾ ਆਉਣ ਵਾਲਾ, ਤੇ ਉਹਦੇ ਚ ਤੁਹਾਨੂੰ ਜੀ ਤੀਆਂ ਦਿਖਾਵਾਂਗੇ ਇੰਗਲੈਂਡ ਦੀਆਂ, ਇੰਗਲੈਂਡ ਦੀਆਂ ਤੀਆਂ ਕਿਵੇਂ ਹੁੰਦੀਆਂ। ਹਾਂਜੀ,
ਆਮ ਤਾਂ ਇਹਨਾਂ ਨੂੰ ਬਾਏ ਬਾਏ ਕਰਦੇ ਆ, ਉਹ ਤੀਹ ਪੁੰਡ ਦੇ ਲੈ ਕਰਕੇ ਸਾਰੇ ਅਪਸੈਟ ਆ, ਕੋਈ ਵੀ ਬਾਏ ਬਾਏ ਕਰ।
ਸਾਰਿਆਂ ਦੇ ਮੂੰਹ ਉੱਡੇ
ਤੁਹਾਡੇ ਕਿਉਂ ਇੰਨੇ ਤੀਹ ਪਾਉਣ ਚ ਵੀ ਜਾਂਦੇ ਆ? ਆ ਵੀ ਜ਼ਿਆਦੇ ਲੱਗੇ, ਕਦੇ ਇਹਨਾਂ ਨੂੰ ਕੋਈ ਬਾਏ ਬਾਏ ਵੀ ਨਹੀਂ ਕਰਦਾ, ਵੀ ਮੂੰਹ ਡੇ ਪਏ ਆ।
ਮੂੰਹ ਉੱਡੇ ਪਏ ਆ ਸਾਰੇ। ਗੱਲ ਤਾਂ ਸੱਚੀ ਆ ਵੈਸੇ।
ਛੱਡੋ ਕੋਈ ਨਹੀਂ।
ਗੋਲੀ ਮਾਰ।
ਲਓ ਜੀ, ਗੱਡੀ ਹੁਣ ਸਾਡੀ ਤਿਆਰ ਤੇ ਅਸੀਂ ਹੁਣ ਪਿੰਡ 'ਚ ਜਾਣਾ ਇੱਕ ਹੋਰ ਰਾਹ ਜਾਂਦੇ ਜਾਂਦੇ, ਤੇ ਫਿਰ ਉਦੋਂ ਬਾਅਦ 'ਚ ਸਾਨੂੰ ਸਟੇਸ਼ਨ ਤੇ ਡ੍ਰੌਪ ਕਰਨਗੇ, ਜਿਵੇਂ ਤੁਹਾਨੂੰ ਦੱਸਿਆ ਹੀ ਆ ਸਾਡਾ ਪਲਾਨ ਹੈਗਾ। ਇਹਦੀ ਇੱਕ ਤਾਂ ਨਾ ਟਾਕੀ ਵਾਲੀ ਪੁੱਠੀ ਖੁੱਲਦੀ ਹੈ। ਵਾਓ।
ਆਓ ਜੀ ਬਲੌਗ ਮਾਸਟਰ।
ਤੇ ਲੋ ਨਕਸ਼ੇ ਤੇ ਪਾ ਲਈਏ, ਹੁਣ ਅਸੀਂ ਜਾਣਾ ਜੀ ਪਿੰਡ ਤਿੱਤਰਾਂ ਵਾਲੀ।
ਸੱਚੀ ਦਿੱਤੇ
ਹੋਰ ਸੱਚੀ ਤਿੱਤਰਾਂ ਵਾਲੀ ਹੈ।
ਨਹੀਂ, ਗੋਰੇ ਤਾਂ ਇਹ ਨਾਮ ਹੀ ਨਹੀਂ ਰੱਖਦੇ।
ਓਲ ਸਰਮ ਆ ਜਾਣਾ ਜੀ ਆਪਾਂ, ਆ ਪਿੰਡ ਦਾ ਨਾਮ ਹੈ। ਨੇੜੇ ਇੱਥੋਂ ਚਾਰ ਦਸ ਤੇ ਪਹੁੰਚ ਜਾਵਾਂਗੇ ਹਨਾ, ਨੇੜੇ ਹੈਗਾ। ਅਠਾਰਾਂ ਮਿੰਟ, ਅਠਾਰਾਂ ਮਿੰਟ, ਅਠਾਰਾਂ ਮਿੰਟ।
ਇਹ ਪੁਆਇੰਟ ਥ੍ਰੀ ਮੀਲ। ਹੂੰ
ਚਲੋ ਖਿੱਚ ਦੋ ਜੀ ਗੱਡੀ। ਹੁਣ ਦੁਆ ਕਰਦੇ ਆਂ ਕਿ ਅਗਲੀ ਜਗ੍ਹਾ ਬਹੁਤ ਵਧੀਆ ਹੋਵੇ ਤੇ ਕੁਝ ਦੇਖਣ ਯੋਗ ਹੋਵੇ ਅੱਜ ਦੇ ਲਈ। ਕਿਉਂ ਜੀ?
ਹਾਂ,
ਹਾਂਜੀ।
ਤੇ ਗੋਰਿਆਂ ਨੂੰ ਕੀ ਸਮੱਤ ਬਖਸ਼ੇ?
ਹਾਂ।
ਗੋਰਿਆਂ ਨੂੰ ਸਮੱਤ ਬਖਸ਼ੇ ਵੀ ਸਾਲੇ ਪੈਸੇ ਲੋਕਾਂ ਦੀ ਛਿੱਲ ਲਾਈ ਜਾਂਦੇ। ਪਹਿਲਾਂ ਪੰਜਾਬ ਲੁੱਟ ਲਿਆ ਤੇ ਹੁਣ ਫੇਰ ਸਾਲੇ ਛਿੱਲ ਲਾਈ ਜਾਂਦੇ ਇੱਥੇ ਆਇਆਂ ਦੀ।
ਕੇ ਪਏ ਨੇ ਤਾਂ ਅੱਜ।
ਇਹ ਆ ਚੱਕੇ ਪਏ ਨੇ। ਲਓ ਜੀ, ਇਹ ਪਹੁੰਚ ਗਏ ਆਪਾਂ ਦੂਜੀ ਜਗ੍ਹਾ ਤੇ। ਇੰਗਲੈਂਡ ਦੇ ਵਿਊ ਜ਼ਰੂਰ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। ਕੰਟਰੀ ਸਾਈਡ ਇੰਗਲੈਂਡ ਇਹੋ ਜਿਹਾ ਦੇਖੋ ਕਿੱਡਾ ਸੋਹਣਾ ਯਾਰ। ਸਾਰ ਕਿਤੇ ਕਿਤੇ ਖੇਤੀ ਆ, ਹਰੀ ਮੱਕੀ ਹੈ, ਉਹ ਕਣਕ ਹੈ ਤੇ ਆਹ ਨੈਚੁਰਲ ਘਾਹ, ਇਹ ਕੁਦਰਤ ਦਾ ਜਾਇਆ। ਤੇ ਜਿਹੜੀਆਂ ਫਸਲਾਂ ਆਪਾਂ ਉਗਾਉਂਦੇ ਉਹਨੂੰ ਮਤਰੇਈ ਕਹਿੰਦੇ ਆ। ਇਹ ਕੁ ਧਰਤੀ ਦਾ ਜਾਇਆ ਇਹ, ਜਿਹੜਾ ਬਿਨਾਂ ਉਹ ਤੋਂ ਆਪਣੇ ਆਪ ਉਗਦਾ। ਖੁਸ਼ੀ, ਵਿਊ ਕਿੰਨਾ ਸੋਹਣਾ ਹੈ ਨਾ। ਜੇ ਨਾ ਕੰਟਰੀ ਸਾਈਡ ਸੋਚਿਆ ਜਾਵੇ ਤਾਂ ਇੰਗਲੈਂਡ ਨਾਲੋਂ ਜੋ ਤੁਸੀਂ ਵੇਲਜ਼ ਦੇਖੋਗੇ ਜਾਂ ਸਕਾਟਲੈਂਡ ਦੇਖੋਗੇ, ਉਹ ਕਾਫੀ ਜ਼ਿਆਦਾ, ਇਦੋਂ ਵੀ ਜ਼ਿਆਦਾ ਸੋਹਣੇ ਆ, ਕਿਉਂਕਿ ਜਿੰਨੀ ਗ੍ਰੀਨਰੀ ਆ ਹੈ, ਮਤਲਬ ਇਹਦਾ ਕੁਝ ਵੀ ਨਹੀਂ ਸਕਾਟਲੈਂਡ ਦੇ ਸਾਹਮਣੇ। ਸਕਾਟਲੈਂਡ ਦੇ ਵਲੌਗ ਅਸੀਂ ਪਾਏ ਸੀਗੇ, ਜਿਹੜਾ ਹਾਈਲੈਂਡ ਏਰੀਆ ਜਾਂ ਵੇਲਜ਼, ਤੇ ਜਿਹੜੇ ਬੰਦੇ ਯੂਕੇ ਰਹਿੰਦੇ ਉਹਨਾਂ ਦਾ ਦੇਖੀ ਹੋਣਾ ਸਾਰਾ, ਹਨਾ। ਤੇ ਇੰਡੀਆ ਦੇ ਮੁਕਾਬਲੇ ਵੈਸੇ ਜਿਵੇਂ ਆਪਾਂ ਹਿਲਸ 'ਚ ਜਾਂਦੇ ਆ, ਜਿਵੇਂ ਅਸੀਂ ਮਹਾਰਾਸ਼ਟਰ 'ਚ ਦੇਖਿਆ ਸੀ, ਮਹਾਰਾਸ਼ਟਰ 'ਚ ਐ ਉੱਚੇ ਨੀਵੇਂ ਪਹਾੜ ਸੀਗੇ ਤੇ ਉਵੇਂ ਦਾ ਫੀਲ ਆਉਂਦਾ ਤੁਹਾਨੂੰ। ਆ ਹੁਣ ਮੈਂ ਬਿਲਕੁਲ ਪਹਾੜ ਦੇ ਸਿਖਰ ਤੇ ਤੁਰਿਆ ਜਾਂਦਾ, ਆਹ ਟੌਪ ਹੈਗਾ ਸਾਰਾ ਉੱਚਾ ਨੀਵਾਂ, ਇੱਥੋਂ ਬਿਲਕੁਲ ਢਲਾਣ ਹੈ, ਅਗਲਾ ਪਹਾੜ ਫੇਰ ਸ਼ੁਰੂ ਹੋ ਜਾਂਦਾ, ਐਵੇਂ ਦੀ ਧਰਤੀ ਹੈ ਸਾਰੀ। ਇਹ ਲੈ ਬਈ, ਇਹਦਾ ਕੰਮ ਬਣ ਗਿਆ।
ਹਾਏ, ਇਹਦਾ ਮੂੰਹ ਦੇਖ ਕੇ ਚੱਲੇ ਸੀ ਅੱਜ ਆਪਾਂ।
ਅੱਜ ਕਿਹਦਾ ਮੂੰਹ ਦੇਖ ਕੇ ਤੁਰੇ ਆਪਾਂ? ਪਿੰਡਾਂ 'ਚ ਤਾਂ ਐਂ ਕਹਿੰਦੇ ਹੁੰਦੇ ਆ।
ਗੁਆਂਢੀ ਦਾ ਦੇਖਿਆ ਸੀ।
ਤੇ ਹੁਣ ਜੀ ਇਹ ਵੀ ਬੰਦ ਹੋ ਗਈ ਜਗ੍ਹਾ। ਅਸੀਂ ਆ ਜਗ੍ਹਾ ਦੇਖਣੀ ਸੀ, ਤੁਹਾਨੂੰ ਦਿਖਾਉਣਾ ਇੱਧਰ। ਤੇ ਉਹ ਬੰਦਾ ਚਲਿਆ ਗਿਆ ਯਾਰ ਤੇ ਬੰਦ ਕਰ ਗਿਆ।
ਨੌ ਹੀ ਦਸ ਮਿੰਟ ਹਲੇ ਦੇਖ ਤੂੰ।
ਹਜੇ ਅੱਧਾ ਘੰਟਾ ਪਿਆ ਹੈਗਾ ਤੇ ਪਤਾ ਨਹੀਂ ਕਿਉਂ ਵੀਹ ਮਿੰਟ ਪਹਿਲਾਂ, ਵੀਹ ਮਿੰਟ ਪਏ ਆ ਹਜੇ ਬੰਦ ਹੋਣ ਦੇ।
ਹਾਂ, ਹਜੇ ਹਾਫ ਐਨ ਆਵਰ ਪਿਆ।
ਆਹ ਤਾਂ ਜਮੀ ਧੱਕਾ ਕਰ ਗਿਆ। ਆਹ ਜਗ੍ਹਾ ਸੀ ਤੁਹਾਨੂੰ ਦਿਖਾਉਣਾ, ਦੀ ਰਾਇਲ ਕੈਸਲ ਇਹ ਸੀ। ਇਹਦੇ ਅੰਦਰ ਕਾਫੀ ਸਾਰੀਆਂ ਜਗ੍ਹਾਵਾਂ ਸੀ ਦੇਖਣ ਵਾਲੀਆਂ। ਇੱਥੇ ਦੇਖੋ ਖੁਸ਼ੀ, ਇੱਥੇ ਲਿਖਿਆ ਹੋਇਆ ਹੈ ਦਸ A M to five P M। ਉਹਨੂੰ ਬੁਲਾ ਕੇ ਲਿਆਓ ਪੰਜ ਵਜੇ ਤੱਕ।
ਮੈਂ ਕਿਹਾ
ਆਹਾ ਸੀਗਾ ਇਹਦੇ ਅੰਦਰ, ਬਹੁਤ ਸੋਹਣਾ ਸੀ ਦੇਖਣ ਵਾਲਾ ਇਹ।
ਕਿ ਹਾਂ, ਮੈਂ ਕਿਹਾ ਹਾਫ ਐਨ ਆਵਰ ਪਿਆ ਹਜੇ।
ਇਹ ਵੀ ਹੈਰੀਟੇਜ ਸਾਈਟ ਆ। ਦੇਖੋ ਲਿਖਿਆ ਨਾ English Heritage Old Sarum Castle। ਤੇ ਪੰਜ ਵਜਣ ਚ ਹਜੇ ਵੀਹ ਮਿੰਟ ਰਹਿੰਦੇ ਨੇ। ਆਪਾਂ ਕਹਿੰਦੇ ਗੋਰੇ ਰੂਲ ਦੇ ਫੋਲੋ ਕਰਦੇ, ਐਂ ਕਰਦੇ ਆ, ਫਲਾਣਾ ਕਰਦੇ ਆ।
ਕਿੰਨੇ ਹਾੜੇ ਮੈਂ ਉਹਦੇ ਕੱਢੇ ਨਾ, ਮੈਂ ਇੰਡੀਆ ਨੂੰ ਮਾਫੀ ਮੰਗ ਲੈਣਾ ਸੀ।
ਤੇ ਆ ਬੰਦ ਕਰਕੇ ਚੱਲ ਗਿਆ ਤੇ ਕਹਿੰਦਾ ਜੀ ਬੰਦ ਹੋ ਗਿਆ ਧੱਕੇ ਨਾਲ ਹੀ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਅਸੀਂ ਜੰਪ ਕਰ ਜੀਏ।
ਮੈਂ ਤਾਂ ਕਹਿੰਦਾ ਖੁੱਲ੍ਹਾ ਹੀ ਹੈ ਯਾਰ, ਲੰਘ ਜਾਂਦੇ।
ਨਹੀਂ, ਉਹਨੇ ਲੌਕ ਕੀਤਾ, ਮੈਂ ਦੇਖਿਆ ਲੌਕ ਕਰ ਰਿਹਾ ਸੀ।
ਲੋਕ ਯਾਰ ਸਹੀ ਹੈ, ਕੁਦਰਤ ਨੂੰ ਜਿਵੇਂ ਮਨਜ਼ੂਰ।
ਹੂੰ। ਮਨਜ਼ੂਰ ਹੁੰਦਾ ਨਾ, ਆਪਾਂ ਤਾਂ ਨਹੀਂ ਯਾਰ ਕੁਛ ਕਰ ਸਕਦੇ। ਬਥੇਰੇ ਹਾੜੇ ਕੱਢਿਆ, ਉਹ ਫਿਰਦਾ।
ਉਹ ਫਿਰਦਾ ਵਿਹਲਾ ਗੇੜੇ ਦਿੰਦਾ, ਉਹ ਉਹ ਫਿਰਦਾ ਹੈਗਾ। ਕਿਹਾ ਮਾੜਾ ਜਿਹਾ ਦਿਖਾ ਦੇ।
ਹਲੇ ਪੱਚੀ ਮਿੰਟ ਪਏ ਨੇ ਨਾਲੇ।
ਵੀਹ ਪੱਚੀ ਮਿੰਟ ਪਈ ਹੈ, ਪੱਚੀ ਮਿੰਟ। ਹਾਂ,
ਬਾਹਲੇ ਕੁੱਤੇ ਨੇ ਨਾ, ਮੇਰੇ ਮੂੰਹ ਚੋਂ ਗਾਲਾਂ ਨਿਕਲ ਰਹੀਆਂ ਨੇ।
ਮੈਂ ਕਿਹਾ ਅੱਜ ਦਾ ਦਿਨ ਤਾਂ ਹੀ ਲੰਘ ਗਿਆ ਜੀ ਸਾਰਾ, ਹਨਾ।
ਤੜਕੇ ਦੇ ਨਿਕਲ ਰਹੇ।
ਚਲੋ ਖੈਰ, ਕਦੇ ਕਦੇ ਕੁਦਰਤ ਨੇ ਤੁਹਾਡੇ ਲਈ ਹੋਰ ਦਿਨ, ਕਦੇ ਹੋਰ ਦਿਨ ਇਹੋ ਜਿਹੇ ਹੁੰਦੇ ਆ। ਤੇ ਹੁਣ ਜੀ ਗੱਡੀ ਸਿੱਧੀ ਸਟੇਸ਼ਨ ਦੇ ਵੱਲ ਲੈ ਕੇ ਜਾਣੀ ਆ ਸੀ ਤੇ ਸਟੇਸ਼ਨ ਤੇ ਪਹੁੰਚਦੇ ਆ। ਆ ਜਾਓ ਜੀ, ਦਾਣੇ ਖਾ ਲਏ ਜਿੰਨੇ ਰਲੇ ਸੀ ਕਹਿੰਦੇ। ਇਹ ਚੱਲੀਏ ਹੁਣ। ਜਿੰਨਾ ਕ ਜਿੰਨਾ ਚ ਲੇਖਾਂ ਜਿੰਨਾ ਕੁ ਲੇਖਾਂ 'ਚ ਲਿਖਿਆ ਸੀਗਾ ਮੇਲ ਜੋਲ ਵਧੀਆ ਰਿਹਾ। ਚੰਗਾ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਓਕੇ ਚਲੋ, ਸਤਿ ਸ੍ਰੀ
ਬਹੁਤ ਸੋਹਣਾ ਟਾਈਮ ਰਿਹਾ ਅੰਕਲ ਹੋਰਾਂ ਦੇ ਨਾਲ ਤੇ ਘਰ ਵਰਗੀ ਮੌਜ ਲੱਗੀ ਰਹੀ ਤੇ ਧੰਨਵਾਦ ਜਿਹੜਾ ਇੰਨਾ ਸਮਾਂ ਕੱਢਿਆ ਸਾਡੇ ਲਈ।
ਕੋਈ ਗੱਲ ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ।
ਹੈ ਹੁਣ ਕਦੋਂ ਮਿਲਾਂਗੇ?
ਹੁਣ ਮਿਲਾਂਗੇ, ਉਹ ਦਾਣਾ ਪਾਣੀ ਫੇਰ ਇਕੱਠਾ ਹੋਊਗਾ।
ਦਾਣਾ ਪਾਣੀ ਹੁਣ ਜਦੋਂ ਲਿਖਿਆ ਹੋਊ ਫਿਰ ਮਿਲਾਂਗੇ।
ਹਾਂ,
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਓਕੇ, ਯਾਦ ਆ ਰਿਹਾ, ਮਹਾਰਾਜ ਤੰਦਰੁਸਤੀ ਦੇਵੇ।
ਹਾਂਜੀ, ਆਇਓ ਫਿਰ ਕਦੇ ਪੰਜਾਬ ਮਿਲਾਂਗੇ।
ਜਦ ਜਦ ਮਿਲਦੇ ਨੇ ਆ ਮਿਲਾਂਗੇ।
ਆਹੋ।
ਓਕੇ, ਬਾਏ ਬਾਏ ਜੀ, ਸ਼ੁਕਰੀਆ। ਇਹ ਛੋਟਾ ਜਿਹਾ ਟਾਊਨ ਸੀਗਾ ਤੇ ਪਿੰਡਾਂ ਵਾਲਾ ਏਰੀਆ ਜਿੱਥੇ ਅਸੀਂ ਘੁੰਮਣ ਆਏ ਸੀ। ਆਹ ਹੈ ਇਹ ਸਵਿੰਡਨ ਸ਼ਹਿਰ, ਇਹ ਇਹਦਾ ਸਟੇਸ਼ਨ ਹੈ। ਟਿਕਟ ਲੈ ਲਈ ਹੁਣ ਸਾਊਥ ਹਾਲ ਦੀ। ਇੱਥੋਂ ਟ੍ਰੇਨ ਵੀ ਆਉਣ ਵਾਲੀ ਹੈ ਸਾਡੀ। ਲਓ ਜੀ, ਫਾਈਨਲੀ ਪਹੁੰਚ ਗਏ ਪਲੇਟਫਾਰਮ ਤੇ। ਟ੍ਰੇਨਾਂ ਇੱਥੇ ਵੀ ਲੇਟ ਹੋ ਜਾਂਦੀਆਂ, ਤਿੰਨ ਤੇ ਇੱਧਰ ਇੱਕ ਹੋਣਾ, ਇੱਕ ਤੋਂ ਟ੍ਰੇਨ ਜਾਣੀ ਆ ਸਾਡੀ। ਦਸ ਮਿੰਟ ਡਿਲੇ ਆ। ਅਠਾਰਾਂ ਚਾਲੀ ਤੇ ਲੰਡਨ ਨੂੰ ਅਸੀਂ ਜਾਣਾ ਜੀ ਇੱਥੋਂ ਲੰਡਨ ਪੈਡਿੰਗਟਨ, ਪੈਡਿੰਗਟਨ ਕਰਕੇ ਆ ਕੁਛ ਮੈਨੂੰ ਲੱਗਦਾ। ਇਹ ਅਠਾਰਾਂ ਚਾਲੀ ਤੇ ਜਾਣੀ ਆ, ਸਾਹਮਣੇ ਹੀ ਜਾਂਦਾ, ਅਠਾਰਾਂ ਚਾਲੀ ਤੇ ਜਾਣੀ ਆ। ਲੈ ਵੀ ਚਾਰ ਪੈਸੇ ਹੀ ਖਰਚ ਲਈ ਇੱਥੇ, ਟ੍ਰੇਨ ਤਾਂ ਵੈਸੇ ਵੀ ਲੇਟ ਹੈ ਤੇ ਕੁਛ ਨਾ ਕੁਛ ਖਾਣ ਪੀਣ ਨੂੰ ਲੈ ਲੈਂਦੇ ਆ। ਇਹਨਾਂ ਦੇ ਆਹ ਵਧੀਆ ਮੀਲ ਡੀਲ ਜੀ ਹੁੰਦੀ ਹੈ, ਛੇ ਪਾਉਂਡ ਦੀ ਮਿਲ ਜਾਂਦੀ ਹੈ ਜੀ, ਤਿੰਨ ਚਾਰ ਚੀਜ਼ਾਂ ਦੇ ਦਿੰਦੇ ਆ, ਸੈਂਡਵਿਚ ਤੇ ਨਾਲ ਕੁਛ ਵੀ ਲੈ ਲਓ, ਚਿਪਸ ਵਗੈਰਾ ਤੇ ਨਾਲ ਇੱਕ ਡਰਿੰਕ। ਛੇ ਪਾਉਂਡ 'ਚ ਵਧੀਆ ਸਾਰਾ ਕੁਝ ਦੇ ਦਿੰਦੇ ਆ ਇਹ। ਤੇ ਇੱਥੋਂ ਚੱਕਦੇ ਆ ਹੁਣ ਕੁਛ ਨਾ ਕੁਛ। ਇਹ ਰੇਲਵੇ ਸਟੇਸ਼ਨਾਂ ਤੇ ਦੇਖੋ ਸਾਰੇ ਕਿਤੇ ਆ ਬਣੇ ਹੁੰਦੇ ਆ, ਏਅਰਪੋਰਟ ਤੇ ਵੀ ਬਣੇ ਹੁੰਦੇ ਆ, ਡਬਲਿਊ ਐਸ ਸਮਿਥ। ਤੇ ਇੱਥੋਂ ਕੁਛ ਵੀ ਲੈ ਲਓ ਤੁਸੀਂ। ਆ ਜਾ ਭੈਣੇ,
ਮਸੇ ਆਈ ਆ।
ਮਸੀਂ ਆਈਆਂ। ਇਹ ਆ ਇੰਗਲੈਂਡ ਦੀਆਂ ਟ੍ਰੇਨਾਂ। ਮੈਨੂੰ ਲੱਗਦਾ ਤੁਹਾਨੂੰ ਇੰਗਲੈਂਡ ਦੀਆਂ ਟ੍ਰੇਨਾਂ ਹੀ ਦਿਖਾਈਆਂ ਪਹਿਲਾਂ ਹਨਾ, ਅੱਜ ਪਹਿਲੀ ਵਾਰੀ ਦਿਖਾਉਣ ਲੱਗੇ ਆ।
ਹਾਂ,
ਅਸੀਂ ਤਾਂ ਵਾਹਵਾ ਵਾਰ ਚੜ੍ਹ ਗਏ ਪਰ ਕਦੇ ਵਲੌਗ 'ਚ ਨਹੀਂ ਬਣਾ- ਬਣਾਇਆ ਸੀ। ਇਹ ਜੀ ਡਬਲਿਊ ਆਰ ਬੋਲਦੇ ਆ ਇਹਨਾਂ ਨੂੰ, ਇੰਗਲੈਂਡ ਦੀਆਂ ਟ੍ਰੇਨਸ ਨੂੰ। ਕ- ਮਹਿੰਗੀਆਂ ਕਾਫੀ ਹੈ ਵੀ। ਤੇ ਅਸੀਂ ਸਾਊਥ ਹਾਲ ਜਿਹੜਾ ਜਾਣਾ, ਮੈਨੂੰ ਲੱਗਦਾ ਸਾਡੀ ਪੰਜ ਹਜ਼ਾਰ ਬਵੰਜਾ ਸੌ ਦੀ ਟਿਕਟ ਹੈਗੀ ਇਹ, ਨਾਲੇ ਥੋੜੀ ਜਿਹੀ ਦੂਰ ਜਾਣਾ।
ਡੇਢ ਕੁ ਘੰਟੇ ਦੀ ਵਾਟ ਆ।
ਹਾਂ, ਡੇਢ ਘੰਟੇ ਦੀ ਡਿਸਟੈਂਸ ਹੈ। ਆਹ ਖਾਲੀ ਹੈ ਖੁਸ਼ੀ, ਮੈਨੂੰ ਲੱਗਦਾ ਸੀਟਸ ਹੈਗੀਆਂ, ਜਿਹੜੇ ਮਰਜ਼ੀ ਕੋਚ 'ਚ ਬਹਿ ਜਾਓ, ਕੁਛ ਨਹੀਂ ਹੁੰਦਾ। ਇਹ 'ਚ ਪੰਜਾਂ ਸੀਟਸ ਨਹੀਂ, ਫਿਰ ਅਗਲੇ 'ਚ ਦੇਖ ਲੈਂਦੇ ਆ। ਇਹਦਾ ਸੁੱਚ ਦੱਬੇ ਤੋਂ ਦਰਵਾਜ਼ਾ ਖੁੱਲਦਾ, ਆਪਣੇ ਵਾਂਗੂ ਟਾਕੀਆਂ ਨਹੀਂ ਖੁੱਲੀਆਂ ਹੁੰਦੀਆਂ ਪਹਿਲਾਂ। ਲੈ ਵੀ ਚੱਲੀਏ, ਬੈਠੀਏ ਕਿਰਾਂ।
The next station is Southall.
ਹੁਣ ਤਾਂ ਇਹ ਸ਼ਹਿਰ ਵੀ ਨਾ ਸਾਨੂੰ ਆਪਦਾ ਪਿੰਡ ਲੱਗਦਾ। ਜਦੋਂ ਇੱਥੇ ਮੁੜਿਆ ਨਾ, ਐਂ ਲੱਗਦਾ ਵੀ ਆਪਦੇ ਘਰੇ ਆ ਗਏ, ਵੀ ਸਾਡਾ ਪਿੰਡ ਆ ਗਿਆ। ਲੈ ਵੀ ਨਿਕਲੀਏ ਬਾਹਰ।
ਖੁਸ਼ੀ ਹੋਈ ਆ ਸਾਨੂੰ ਅੱਜ, ਖੁਸ਼ੀ ਆ ਜਾਂ ਖੁਸ਼ੀ ਹੋਈ ਆ ਨਾਲੇ ਨਾਲ ਹੈ।
ਹਾਂਜੀ, ਮਾਮਾ ਜੀ ਵਲੌਗ ਬਣਾਉਣ ਲੱਗੇ, ਕਹਿੰਦੇ ਪੰਜਾਬੀ ਕਪਲ ਸਾਡੇ ਘਰੇ ਪਹੁੰਚ ਗਏ।
ਉਹ ਤਾਂ ਵੀਡੀਓ ਬਣਾ ਰਹੇ ਨੇ, ਸਿੱਖ ਗਏ।
ਆਏ ਨੇ ਜੀ ਤੇ
ਕਿੰਨੇ ਟਾਈਮ ਬਾਅਦ ਪਹੁੰਚੇ ਜੀ ਪੰਜਾਬੀ ਕਪਲ ਘਰੇ?
ਅਹ ਮੇਰਾ ਖਿਆਲ ਆ ਦੋ ਦਿਨਾਂ ਬਾਅਦ ਆਇਆ, ਪਰ ਥੱਕੇ ਥੱਕੇ ਬਹੁਤ ਲੱਗਦੇ ਆ ਉਹ ਗੱਲ ਤੇ।
ਕਹਿੰਦੇ ਮੇਰੇ ਖਿਆਲ ਚ ਦੋ ਤਿੰਨ ਦਿਨਾਂ ਬਾਅਦ ਆਇਆ, ਪਰ ਧੱਕੇ ਬਹੁਤ ਲੱਗਦੇ ਆ।
ਚਲੋ ਹੁਣ ਸਤਿ ਸ੍ਰੀ ਅਕਾਲ ਬੁਲਾ ਲਈਏ।
ਮਿਲੋ ਮਿਲੋ ਜੀ।
ਤੇ ਮੈਂ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ,
ਚਲੋ ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜੀ ਜੀ ਹੁਣ ਕਿ ਤੇਲ ਤੂਲ ਚੋਣਾ ਹੈਗਾ।
ਆਓ ਜੀ, ਆਓ, Welcome welcome ਮਹਾਰਾਜ।
ਨਹੀਂ ਬਣ ਨਹੀਂ।
ਵੀਡੀਓ ਬਣਾ ਨਹੀਂ ਰਹੇ, ਚਟਿਆਉਂਦੇ ਆ ਤਾਂ ਚਟਿਆਉਂਦੇ ਆ। ਹੋਰ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ।
ਹੁਣ ਬੋਲੋ।
ਅੱਛਾ ਜੀ, ਸਵਾਗਤ ਹੈ ਜੀ ਸਾਡਾ ਅ, ਸਾਡੇ ਘਰ ਆਉਣ ਤੇ ਇੱਕ ਪੰਜਾਬੀ ਕਪਲ ਦਾ। ਤੇ ਅ, ਕਾਫੀ ਦਿਨਾਂ ਬਾਅਦ ਦਰਸ਼ਨ ਹੋਇਆ ਹੁਣ ਦੁਬਾਰਾ, ਪਰ ਚਲੋ ਜਿੱਦਾਂ
ਠੀਕ ਹੈ। ਹਾਂ, ਦਰਸ਼ਨ ਤੁਹਾਡੇ ਹੋਏ ਆ ਕਿ ਸਾਡੇ ਹੋਏ ਆ?
ਤੁਹਾਡੇ ਹੋਇਆ।
ਅੱਛਾ ਚਲੋ ਸ਼ੁਕਰੀਆ। ਕੱਲ ਨੂੰ ਪ੍ਰੋਗਰਾਮ ਤੇ ਜਾਣਾ ਸੀ ਜੀ ਤੀਆਂ ਦੇ, ਤੇ ਇਸ ਕਰਕੇ ਆਏ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਚਲੋ ਜੀ ਅੱਜ ਦੇ ਵਲੌਗ ਦੀ ਅਸਲ 'ਚ ਹੁਣ ਸਮਾਪਤੀ ਹੈ। ਇਹ ਸੀਨ ਮੈਨੂੰ ਮਜਬੂਰਨ ਪਾਉਣੇ ਪੈ ਗਏ, ਪਰ ਮੈਂ ਵਲੌਗ ਉੱਥੇ ਹੀ ਸਮਾਪਤ ਕਰਤਾ ਸੀਗਾ station ਤੇ, ਪਰ ਹੁਣ ਦੁਬਾਰਾ ਸਮਾਪਤੀ।
Thank you, thank thank you very much, thank you very much.
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਮਾਮਾ ਜੀ ਦਾ ਪਿਆਰ ਸੀ ਤਾਂ ਕਰਕੇ ਤੁਹਾਨੂੰ ਦਿਖਾਉਣਾ ਹੈ।
Okay, thank you. Okay okay, ਸਾਰਿਆਂ ਨੂੰ ਸਤਿ ਸ਼੍ਰੀ।
ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।